Good morning everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਅਸੀਂ ਕਰਨ ਲੱਗੇ ਆ ਜੀ ਨਵਰਾਤਰਿਆਂ ਦੀ ਲਾਸਟ ਜਿਹੜੀ ਹੈਗੀ ਆ ਜੋਤ ਜਗਾ ਰਹੇ ਆ, ਤੇ ਉਹ ਅਸੀਂ ਤੁਹਾਡੇ ਨਾਲ ਜਿਹੜੀ ਆ ਸ਼ੇਅਰ ਕਰਦੇ ਪਏ ਆ ਕਿ ਅਸੀਂ ਕਿੱਦਾਂ ਕੀ ਕੁਝ ਬਣਾ ਰਹੇ ਆ ਤੇ ਕਿਵੇਂ ਕਰਨਾ। ਅਸੀਂ ਗੈਸ ਦੇ ਉੱਪਰ ਕੜਾਹੀ ਰੱਖ ਕੇ ਤੇ ਇਹਦੇ 'ਚ ਘਿਓ ਪਾ ਲਿਆ ਹੋਇਆ ਤੇ ਇੱਕ ਸਾਈਡ ਤੇ ਸਾਡੀ ਜਿਹੜੀ ਆਲੂਆਂ ਦੀ ਸਬਜ਼ੀ ਬਣਦੀ ਪਈ ਹੈ, ਪੂੜੀਆਂ ਲਈ ਅਸੀਂ ਆਟਾ ਵੀ ਗੁੰਨ ਰੱਖਿਆ ਹੈ ਤੇ ਜਿਹੜੇ ਚਣੇ ਹੁੰਦੇ ਆ ਕਾਲੇ, ਉਹ ਵੀ ਸਾਡੇ ਬਣ ਕੇ ਬਿਲਕੁਲ ਤਿਆਰ ਹੈਗੇ ਨੇ। ਹੁਣ ਸਿਰਫ ਅਸੀਂ ਜਿਹੜਾ ਪ੍ਰਸ਼ਾਦ ਕਰਨਾ ਬਾਕੀ ਹੈ ਜੇ, ਇਸ ਤੋਂ ਬਾਅਦ ਅਸੀਂ ਆਪਣੀਆਂ ਪੂੜੀਆਂ ਨੂੰ ਫਰਾਈ ਕਰਾਂਗੇ। ਘਿਓ ਸਾਡਾ ਗਰਮ ਹੋ ਗਿਆ ਹੋਇਆ ਤੇ ਹੁਣ ਅਸੀਂ ਪਾ ਰਹੇ ਹਾਂ ਆਪਣੀਆਂ, ਇੱਕ ਹੀ ਕਟੋਰੀ ਪਾ ਰਹੀ ਹਾਂ ਸੂਜੀ ਦੀ। ਹੁਣ ਅਸੀਂ ਇਹ 'ਚ ਪਾ ਦੇਵਾਂਗੇ ਜੀ ਆਪਣੀ ਸੂਜੀ। ਅਸੀਂ ਹੁਣ ਬਣਾਉਣਾ ਕੜਾਹ ਪ੍ਰਸ਼ਾਦ ਜਿਹੜਾ ਮਾਤਾ ਜੀ ਲਈ, ਉਹਨੂੰ ਅਸੀਂ ਕਰਾਂਗੇ ਤਿਆਰ। ਜੇ ਤੁਹਾਨੂੰ ਘਿਓ ਘੱਟ ਵੱਧ ਲੱਗੇ ਤਾਂ ਤੁਸੀਂ ਕਰ ਸਕਦੇ, ਹੋਰ ਪਾ ਸਕਦੇ ਆ। ਬਸ ਇਦਾਂ ਹੀ ਅਸੀਂ ਇਹਨੂੰ ਮੀਡੀਅਮ ਫਲੇਮ ਤੇ ਹਿਲਾਉਂਦੇ ਹੋਏ ਨਾ ਬਰਾਊਨ ਕਰ ਲਾਂਗੇ ਜੀ ਸੂਜੀ ਨੂੰ। ਇੱਧਰ ਸਾਡੀ ਕੁੱਕਰ ਦੇ ਵਿੱਚ ਆਲੂਆਂ ਦੀ ਸਬਜ਼ੀ ਬਣਦੀ ਪਈ ਹੈ ਜੀ। ਇੱਧਰ ਸਾਡੇ ਜਿਹੜੇ ਚਣੇ ਆ ਬਣ ਕੇ ਤਿਆਰ ਹੋ ਗਏ ਹੋਏ ਆ। ਇੱਧਰ ਅਸੀਂ ਆਪਣਾ ਪੂੜੀਆਂ ਦਾ ਜਿਹੜਾ ਆਟਾ ਆ ਉਹਨੂੰ ਤਿਆਰ ਕੀਤਾ ਹੋਇਆ ਜੀ ਗੁੰਨ ਕੇ। ਬਸ ਇਹਨੂੰ ਅਸੀਂ ਤਿਆਰ ਕਰਾਂਗੇ। ਹਾਂਜੀ, ਅਸੀਂ ਜਿਹੜੀ ਲਾਸਟ ਜੋਤ ਹੈ ਨੌਵੀਂ, ਉਹ ਜਗਾਈ ਦੀ ਹੈ ਜੀ, ਤੇ ਪਰਮਾਤਮਾ ਤੇ ਇੱਕ ਹੀ ਹੈ। ਬਸ ਅਸੀਂ ਜੋਤ ਜ਼ਰੂਰ ਜਗਾਈ ਦੀ ਹੈ ਨੌਵੀਂ ਤੇ ਮਾਤਾ ਜੀ ਦੀ। ਬਾਕੀ ਕਈ ਲੋਕ ਜਿਹੜੇ ਆ ਉਹ ਕੋਈ ਪਹਿਲਾਂ 2 ਦਿਨ ਜਗਾ ਲੈਂਦਾ ਤੇ ਕੋਈ ਇੱਕ ਦਿਨ ਪਹਿਲਾਂ ਜਗਾ ਲੈਂਦਾ। ਇਹ ਆਪੋ ਆਪਣਾ ਸਭ ਦਾ ਹਿਸਾਬ ਹੈ, ਜਿੱਦਾਂ ਵੀ ਕਿਸੇ ਦਾ ਮਨ ਕਰੇ। ਜੇ ਕਿਸੇ ਨੂੰ ਪਹਿਲਾਂ ਕਿਤੇ ਜਾਣਾ ਹੁੰਦਾ ਆ ਜਾਂ ਕਿੱਦਾਂ, ਤੇ ਉਹ ਪਹਿਲਾਂ ਵੀ ਜਗਾ ਲੈਂਦਾ। ਹਾਂਜੀ, ਸਿਰਫ ਮੰਨਤਾ ਹੋਣੀ ਚਾਹੀਦੀ ਮਨ ਦੇ ਵਿੱਚ, ਕਿਸੇ ਵੀ ਸ਼ਰਧਾ ਭਾਵਨਾ ਹੋਵੇ ਤੇ ਜਦੋਂ ਤੁਸੀਂ ਮਰਜ਼ੀ ਕਰ ਸਕਦੇ ਹੋ। ਜਦੋਂ ਵੀ ਅਸੀਂ ਸੂਜੀ ਦਾ ਹਲਵਾ ਬਣਾਉਣਾ ਹੁੰਦਾ ਜੀ, ਇਹਨੂੰ ਲਗਾਤਾਰ ਹੀ ਹਿਲਾਉਣਾ ਪੈਂਦਾ, ਕਿਉਂਕਿ ਇਹ ਬਹੁਤ ਜਲਦੀ ਨਾ ਜਲ ਜਾਂਦੀ ਹੈ, ਥੱਲੇ ਲੱਗ ਜਾਂਦੀ ਹੈ ਤੇ ਫਿਰ ਮਤਲਬ ਬਹੁਤ ਜਲਦੀ ਪੱਕਣਾ ਜਿਹੜਾ ਸ਼ੁਰੂ ਕਰਦੀ, ਫਿਰ ਕਾਲੀ ਕਾਲੀ ਵੀ ਹੋ ਜਾਂਦੀ ਹੈ। ਇਸ ਲਈ ਬਸ ਇਹਨੂੰ ਹਿਲਾਈ ਜਾਣਾ ਹੈ, ਜਿਹੜਾ ਕਿ ਬਸ ਐਵੇਂ ਹੀ ਪੱਕ ਜਾਵੇ। ਤੇ ਹੁਣ ਜਿਹੜਾ ਘਿਓ ਥੋੜ੍ਹਾ ਅਲੱਗ ਹੋ ਰਿਹਾ ਇਹ ਤੋਂ, ਬਸ ਹਲਕੀ ਜਿਹੀ ਹੋਰ ਪਕਾ ਲਵਾਂਗੇ ਜੀ, ਹਲਕੀ ਜਿਹੀ ਹੋਰ ਬਰਾਊਨ ਕਰਾਂਗੇ।
ਹਾਂਜੀ, ਸੂਜੀ ਸਾਡੀ ਬਰਾਊਨ ਹੋ ਗਈ ਹੋਈ ਹੈ। ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਜੀ ਠੰਡਾ ਪਾਣੀ। ਇਹ ਸੂਜੀ ਦਾ ਹੈਗੀ ਆ ਹਲਵਾ, ਇਸ ਲਈ ਅਸੀਂ ਠੰਡਾ ਪਾਣੀ ਪਾ ਰਹੇ ਹਾਂ। ਤੁਸੀਂ ਗਰਮ ਪਾਣੀ ਵੀ ਪਾ ਸਕਦੇ ਆ, ਤੇ ਜੇ ਆਟੇ ਦਾ ਹੋਵੇ ਤੇ ਫਿਰ ਉਹਦੇ 'ਚ ਗਰਮ ਪਾਣੀ ਹੀ ਪੈਣਾ ਹੁੰਦਾ ਹੈ। ਹੌਲੀ ਹੌਲੀ ਪਾਣੀ ਪਾਵਾਂਗੇ। ਸੂਜੀ ਨੂੰ ਹਿਲਾਉਂਦੇ ਹੋਏ ਹੀ ਪਾਣੀ ਪਾਣਾ, ਤਾਂ ਕਿ ਇਹਦੇ ਵਿੱਚ ਕੋਈ ਵੀ ਇਹਦੇ ਬਾਉਲ ਜਿਹੇ ਬਣਨ ਨਾ। ਹੁਣ ਅਸੀਂ ਨਾਲ ਹੀ ਇਹਦੇ ਇੱਕ ਕਟੋਰੀ ਉਹੀ ਜਿਹੜੀ ਚੀਨੀ ਦੀ ਪਾ ਦਾਂਗੇ। ਬਸ ਹੁਣ ਨਾਲ ਦੀ ਨਾਲ ਹੀ ਚੀਨੀ ਵੀ ਮੈਲਟ ਹੋ ਜਾਣੀ ਹੈ ਤੇ ਸਾਡਾ ਜਿਹੜਾ ਹਲਵਾ ਉਹ ਵੀ ਬਣ ਕੇ ਤਿਆਰ ਹੋ ਜਾਣਾ ਜੀ। ਦੇਖੋ ਜੀ, ਜਿਹੜਾ ਸਾਡਾ ਹਲਵਾ ਆ ਰੈਡੀ ਹੋ ਰਿਹਾ ਆ। ਬਸ ਇਹਨੂੰ ਇਦਾਂ ਹੀ ਹਿਲਾਉਂਦੇ ਹੋਏ ਰੈਡੀ ਕਰਾਂਗੇ ਜਦ ਤੱਕ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਕੱਟਿਆ ਹੋਇਆ ਆਪਣਾ ਜਿਹੜਾ ਖੋਪਰਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਜੀ ਆਪਣੀ ਸੂਜੀ, ਓ ਸੌਰੀ, ਸੌਗੀ ਪਾਵਾਂਗੇ। ਸੌਗੀ ਮੈਂ ਪਾਣੀ ਵਿੱਚ ਭਿਉਂ ਕੇ ਰੱਖੀ ਹੋਈ ਸੀ ਜੀ, ਤੇ ਬਹੁਤ ਬਰੀਕ ਵਾਲੀ ਸੌਗੀ ਹੈ। ਹੁਣ ਅਸੀਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਧੋਣ ਦੇ ਨਾਲ ਸਾਰੀ ਡਸਟ ਨਿਕਲ ਜਾਂਦੀ ਹੈ ਜੀ ਸੌਗੀ ਚੋਂ। ਬਸ ਇਹਨੂੰ ਇਦਾਂ ਹੀ ਰੈਡੀ ਕਰ ਲੈਣਾ ਆਪਾਂ। ਹਾਂਜੀ, ਸਾਡਾ ਹਲਵਾ ਬਣ ਕੇ ਬਿਲਕੁਲ ਰੈਡੀ ਹੈ ਜੀ। ਤੇ ਹੁਣ ਅਸੀਂ ਗੈਸ ਨੂੰ ਕਰ ਦਾਂਗੇ ਜੀ ਆਫ। ਅਸੀਂ ਇਹਨੂੰ ਹੁਣ ਥੱਲੇ ਉਤਾਰ ਲਾਂਗੇ ਤੇ ਹੁਣ ਅਸੀਂ ਕੱਢਾਂਗੇ ਜੀ ਪੂਰੀਆਂ। ਦੇਖੋ ਜੀ, ਘਿਓ ਜਿਹੜਾ ਅਲੱਗ ਹੋ ਗਿਆ ਹੋਇਆ। ਹੁਣ ਆ ਗਈ ਜੀ ਸਾਡੀ ਪੂਰੀਆਂ ਦੀ ਵਾਰੀ। ਤੇ ਸਾਡਾ ਜਿਹੜਾ ਮਸਟਰਡ ਆਇਲ ਆ ਗਰਮ ਹੋ ਗਿਆ ਹੋਇਆ। ਤੇ ਅਸੀਂ ਹੁਣ ਇਹਦੇ ਵਿੱਚ ਪਾਇਆ ਹੋਇਆ ਸੀ ਐਕਸਟਰਾ ਆਟਾ ਕਿ ਇਹਦੀ ਜਿਹੜੀ ਕੜੱਤਣ ਹੁੰਦੀ ਨਾ ਆਇਲ ਦੀ, ਇਹ ਸਾਰੀ ਚੂਸ ਲੈਂਦਾ ਹੈ, ਫਿਰ ਜਿਹੜੀਆਂ ਪੂੜੀਆਂ ਦੇ ਵਿੱਚ ਨਹੀਂ ਆਉਂਦੀ ਐਵੇਂ। ਹੁਣ ਅਸੀਂ ਆਪਣੀਆਂ ਜਿਹੜੀਆਂ ਪੂੜੀਆਂ ਇਹਨਾਂ ਨੂੰ ਫਰਾਈ ਕਰ ਲਾਂਗੇ।
ਉਸ ਤੋਂ ਬਾਅਦ ਆਪਾਂ ਜੋਤ ਜਗਾਵਾਂਗੇ। ਬਸ ਇੱਦਾਂ ਇਹਨੂੰ ਦਬਾਉਂਦੇ ਹੋਏ ਫੈਲਾ ਲੈਣਾ ਹੈ। ਫਿਰ ਬਹੁਤ ਵਧੀਆ ਜਿਹੜੀ ਪੂੜੀ ਹੈ ਬਣ ਕੇ ਰੈਡੀ ਹੁੰਦੀ। ਇੱਦਾਂ ਹੌਲੀ ਜਿਹੀ ਇਹਨੂੰ ਬਾਹਰ ਕੱਢ ਲਓ। ਪੂੜੀਆਂ ਮੈਂ ਵੇਲ ਕੇ ਰੱਖ ਲਈਆਂ ਹੋਈਆਂ ਸੀ, ਜਿੰਨੀ ਦੇਰ ਤੱਕ ਮੈਂ ਹੋਰ ਕੰਮ ਕਰਦੀ ਸੀ। ਬਸ ਕੱਢਣ ਲੱਗਿਆਂ ਦਾ ਟਾਈਮ ਹੀ ਨਹੀਂ ਲੱਗਦਾ। ਹਾਂਜੀ, ਇਸ ਤਰੀਕੇ ਦੇ ਨਾਲ ਅਸੀਂ ਇਹਨਾਂ ਨੂੰ ਫਲਫੀ ਕਰ ਲੈਣਾ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢੀ ਜਾਵਾਂਗੇ ਜੀ। ਜਦੋਂ ਮੈਂ ਆਟਾ ਗੁੰਨਿਆ ਸੀ ਤੇ ਉਹਦੇ ਵਿੱਚ ਮੈਂ ਪਾਈ ਸੀ ਜੀ ਕਸੂਰੀ ਮੇਥੀ ਹਲਕੀ ਜਿਹੀ। ਦੇਖੋ, ਤੁਸੀਂ ਦੇਖ ਸਕਦੇ ਪੂੜੀਆਂ 'ਚ ਨਜ਼ਰ ਵੀ ਆ ਰਹੀ ਹੈ। ਤੇ ਹਲਕੀ ਜਿਹੀ ਅਜਵਾਇਣ ਪਾਈ ਸੀ। ਇਹਦਾ ਫਲੇਵਰ ਵਧੀਆ ਆਉਂਦਾ ਜੀ, ਇਸ ਲਈ ਮੈਂ ਪਾ ਲਈ ਸੀਗੀ। ਬਸ ਇਦਾਂ ਹੀ ਕਰਦੇ ਹੋਏ ਅਸੀਂ ਸਾਰੀਆਂ ਪੂੜੀਆਂ ਆਪਣੀਆਂ ਜਿਹੜੀਆਂ ਫਰਾਈ ਕਰ ਲੈਂਦੇ ਹਾਂ। ਅਸੀਂ ਹੁਣ ਕਰ ਲਈ ਹੋਈ ਜੀ ਥਾਲੀ ਰੈਡੀ ਮਾਤਾ ਜੀ ਦੀ, ਤੇ ਹੁਣ ਅਸੀਂ ਲੱਗੇ ਹਾਂ ਜੀ ਜੋਤ ਜਲਾਉਣ ਬਾਬਾ ਮਾਤਾ ਜੀ ਦੇ ਅੱਗੇ। ਤੇ ਇੱਧਰ ਉਹਨਾਂ ਵਾਸਤੇ ਅਸੀਂ ਸਬਜ਼ੀ ਵੀ ਲੈ ਲਈ ਹੋਈ ਆ, ਪਾਣੀ ਦਾ ਗਲਾਸ ਲੈ ਲਿਆ ਹੋਇਆ, ਤੇ ਹੁਣ ਅਸੀਂ ਲਾਵਾਂਗੇ ਮਾਤਾ ਜੀ ਨੂੰ ਭੋਗ। ਤੇ ਚਲੋ ਜੀ। ਹਾਂਜੀ ਫਰੈਂਡਸ, ਅਸੀਂ ਦੇਖੋ ਜੀ ਹੁਣ ਜੋਤ ਜਿਹੜੀ ਜਗਾ ਲਈ ਹੋਈ ਹੈ ਮਾਤਾ ਜੀ ਦੇ ਅੱਗੇ, ਤੇ ਭੋਗ ਲੱਗ ਗਿਆ ਹੋਇਆ ਆ। ਤੇ ਹੁਣ ਅਸੀਂ ਜਿਹੜਾ ਆ ਬੱਚਿਆਂ ਨੂੰ ਵੀ ਦੇਵਾਂਗੇ ਤੇ ਖੁਦ ਵੀ ਖਾਵਾਂਗੇ। ਤੇ ਅੱਜ ਮਾਤਾ ਜੀ ਦੇ ਜਿਹੜੇ ਨਵਰਾਤਰੇ ਆ ਸਮਾਪਤ ਹੋ ਗਏ ਹੋਏ ਨੇ। ਤੇ ਚਲੋ ਜੀ, ਅਸੀਂ ਹੁਣ ਸਰਵ ਕਰਦੇ ਹਾਂ, ਖਾਂਦੇ ਹਾਂ, ਬੱਚਿਆਂ ਨੂੰ ਖਵਾਉਂਦੇ ਹਾਂ। ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ ਮਿਲਾਂਗੇ ਜੀ। Thank you.